ਆ ਲੋ ਦੋਗਲਾ ਅਵਾਰਡ ਤੁਸੀਂ ਵੇਖ ਲਿਆ ਗਿਆ ਇਸ ਬੰਦੇ ਨੂੰ ਜਿਹੜਾ ਦਿੱਤਾ ਗਿਆ ਹੈਗਾ। ਇੱਥੇ ਪੂਰਾ ਰੌਲਾ ਪਿਆ, ਪ੍ਰੋਗਰਾਮ ਜਿਹੜਾ ਰੱਖਿਆ ਗਿਆ ਸੀਗਾ, ਕੀ ਗੱਲ ਹੋਈ ਹੈ? ਪਹਿਲਾਂ ਮੈਂ ਸਟੇਜ ਸੈਕਟਰੀ ਨੂੰ ਪੁੱਛੂੰ ਕੀ ਗੱਲ।
ਹੁਣ ਜੀ ਅਸੀਂ ਸੇਵਾ ਸਿੰਘ ਜੀ ਨੂੰ ਸਨਮਾਨ ਦੇਣ ਜਾ ਰਹੇ ਹਾਂ। ਆਓ ਜੀ ਸੇਵਾ ਸਿੰਘ ਜੀ, ਲਿਆਓ ਜੀ।
ਧੰਨਵਾਦ ਜੀ, ਧੰਨਵਾਦ।
ਆਹ ਕੀ ਕਰਤੂਤ ਹੈ ਯਾਰ?
ਕਰਤੂਤ ਕਾਦੀ?
ਆਹ ਕੀ ਹੋਇਆ?
ਜਿੱਦਾਂ ਦੀ ਕਰਤੂਤ ਆ ਉਹੋ ਜਿਹਾ ਬੰਦਾ
ਨਾ ਤੁਸੀਂ ਆਹ ਕੁਛ ਕਰਨ ਨੂੰ
ਬਾਈ ਆਹ ਕੁਛ ਕਰਨ ਨੂੰ ਸੱਦਿਆ ਯਾਰ, ਤੂੰ ਸਿਆਣਾ ਬਿਆਣਾ ਬੰਦਾ।
ਕੱਲ ਦਾ ਜੰਮਿਆ ਤੂੰ।
ਅਸੀਂ ਜਿੱਦਾਂ
ਤੂੰ ਅਜੇ ਕੱਲ ਦਾ ਜਵਾਕ ਆ, ਤੈਨੂੰ ਕੀ ਪਤਾ?
ਬਾਈ ਦੋਗਲਾ ਬੰਦਾ ਕਿੱਧਰੋਂ ਦੋਗਲਾ ਬੰਦਾ ਯਾਰ, ਸਾਰੇ ਕੰਮ
ਯਾਰ ਅਸੀਂ ਸਾਰੇ ਕੰਮ ਕਰਵਾਉਣੇ ਆ, ਤੁਸੀਂ ਅਜੇ ਹੈਗੇ ਓਏ ਕਾਕਾ ਤੂੰ ਹੈਗਾ
ਸੱਦਿਆ।
ਜਿਹੀਆਂ ਕਰਤੂਤਾਂ, ਕਿਹੋ ਜਿਹੀਆਂ ਤੂੰ ਹਜੇ ਕੱਲ ਦਾ ਜੰਮਿਆ ਤੂੰ।
ਸਾਰੇ ਕੰਮ ਹੀ ਕਰਦੇ ਆ। ਉਹ ਕਾਕਾ, ਇਹ ਤੇਰੀ ਉਮਰ ਹੈ ਨਹੀਂ ਕਿ ਇੰਨੀ। ਉਹ ਬਾਈ ਯਾਰ ਤੁਸੀਂ ਵੀ ਸਾਰੇ ਲੱਗ ਕੇ ਮਗਰ ਯਾਰ।
ਇਹ ਗਲਤ ਗੱਲ ਆ ਤੁਹਾਡੇ।
ਨਾ ਨਾ ਨਾ, ਇਹੀ ਕਰਤੂਤ ਦਾ ਮਾਲਕ ਆ।
ਜਿੰਨਾ ਅਸੀਂ ਕੀਤਾ ਨਾ ਕਿਸੇ ਨੇ
ਉਹ ਬਾਈ ਤੁਸੀਂ ਤਾਂ ਸਿਆਣੇ ਬੈਣੇ ਆ ਤੁਸੀਂ।
ਕੋਈ ਨਹੀਂ, ਅਸੀਂ ਮੀਡੀਆ ਨੂੰ
ਇਹ ਇਸੇ ਕਿਰਦਾਰ ਦੀ ਲੈ ਕੇ ਆਈ, ਇਸੇ ਵਾਰਡ ਦੇ ਲੈ ਕੇ ਆਏ।
ਅਸੀਂ ਮੀਡੀਆ
ਆ ਰੱਖੋ ਤੁਹਾਡਾ ਅਵਾਰਡ, ਸਾਨੂੰ ਨਹੀਂ ਚਾਹੀਦਾ, ਫੜੋ।
ਆ ਲੋ ਦੋਗਲਾ ਅਵਾਰਡ ਤੁਸੀਂ ਵੇਖ ਲਿਆ ਗਿਆ ਇਸ ਬੰਦੇ ਨੂੰ ਜਿਹੜਾ ਦਿੱਤਾ ਗਿਆ ਹੈਗਾ। ਇੱਥੇ ਪੂਰਾ ਰੌਲਾ ਪਿਆ, ਪ੍ਰੋਗਰਾਮ ਜਿਹੜਾ ਰੱਖਿਆ ਗਿਆ ਸੀਗਾ, ਕੀ ਗੱਲ ਹੋਈ ਹੈ? ਪਹਿਲਾਂ ਮੈਂ ਸਟੇਜ ਸੈਕਟਰੀ ਨੂੰ ਪੁੱਛੂੰ ਕੀ ਗੱਲ ਹੋਈ ਹੈ ਜੀ। ਨਹੀਂ ਫੜ ਕੇ ਰੱਖੋ, ਇਹਨਾਂ ਨੂੰ ਦਿੱਤਾ ਗਿਆ ਇਹ?
ਹਾਂਜੀ, ਇਹਨਾਂ ਨੂੰ ਦਿੱਤਾ ਗਿਆ। ਕੰਮ ਤਾਂ ਬਹੁਤ ਵਧੀਆ ਕਰਦੇ ਸੀਗੇ, ਮੈਨੂੰ ਨਹੀਂ ਸੀ ਪਤਾ ਵੀ ਨੌਜਵਾਨ ਇਹਦੇ ਨਾਲ ਇਹ ਕਰਨਗੇ।
ਨਹੀਂ ਕਿਹੜੇ ਨੌਜਵਾਨਾਂ ਨੇ ਕੀਤਾ?
ਆਹ ਨੌਜਵਾਨ ਕਲੱਬ ਵਾਲਿਆਂ ਨੇ।
ਕਲੱਬ ਵਾਲਿਆਂ ਨੇ ਤੁਸੀਂ ਕੀਤਾ ਇਹ ਗੱਲ ਜੀ? ਕਿਉਂ ਦੋਗਲਾ ਅਵਾਰਡ ਦਾ ਕਿਉਂ ਦਿੱਤਾ ਇਹਨਾਂ ਨੂੰ?
ਇਹ ਦੋਗਲਾ ਅਵਾਰਡ ਹੀ ਮੈਟਰ ਕਰਦਾ ਜੀ ਇਹਨਾਂ ਨੂੰ।
ਨਹੀਂ ਕਿਉਂ ਮੈਟਰ? ਤੁਹਾਡੇ ਪਿੰਡ ਦਾ ਬੰਦਾ ਇਹ?
ਹਾਂ, ਸਾਡੇ ਪਿੰਡ ਦਾ ਬੰਦਾ ਜੀ। ਇਹ ਮੈਂਬਰ ਵੀ ਰਿਹਾ ਤੇ ਪ੍ਰਧਾਨਗੀਆਂ ਵੀ ਇਹਦੇ ਕੋਲੇ ਆ। ਚਿੱਟਾ ਵਿਕਦਾ ਫੁੱਲ, ਜਦੋਂ ਅਸੀਂ ਧਰਨਾ ਲਾਉਨੇ ਆ ਉਦੋਂ ਆ ਕੇ ਵਿੱਚ ਬਹਿ ਜਾਂਦਾ।
ਚਿੱਟੇ ਦੇ ਖਿਲਾਫ ਵੀ ਬਹਿ ਜਾਂਦਾ।
ਚਿੱਟੇ ਦੇ ਖਿਲਾਫ ਬਹਿ ਜਾਂਦਾ।
ਸਿੱਧਾ ਰੱਖੋ ਜੀ ਸਿੱਧਾ। ਆਹ ਅਵਾਰਡ ਆ ਜਿਹੜਾ ਮਿਲਿਆ ਜੀ।
ਚਿੱਟੇ ਦੇ ਖਿਲਾਫ ਬਹਿ ਜਾਂਦਾ ਤੇ ਬਾਅਦ ਵਿੱਚ ਜਾ ਕੇ ਪੁਲਿਸ ਵਾਲਿਆਂ ਨਾਲ ਅੰਦਰ ਖਾਤੇ ਸੈਟਿੰਗ ਕਰੇ ਹੁੰਦਾ ਜਾ ਕੇ।
ਅੱਛਾ, ਜਿਹੜੇ ਜਿਹੜੇ ਵੇਚਦੇ ਆ ਚਿੱਟਾ ਉਹਨਾਂ ਦੇ ਕੋਲ ਵੀ ਜਾਂਦਾ ਇਹ?
ਜਾਂਦਾ, ਬਿਲਕੁਲ ਜਾਂਦਾ। ਸਾਰੇ ਪਿੰਡ ਨੂੰ ਪਤਾ, ਜਿੰਨੇ ਵੀ ਬੰਦੇ ਖੜੇ ਸਾਰਿਆਂ ਨੂੰ ਪੁੱਛ ਲਓ ਭਾਵੇਂ।
ਕਿਉਂ ਜੀ, ਇਹੀ ਗੱਲ ਆ ਤੁਹਾਡੀ?
ਉਹ ਨਹੀਂ ਬਾਈ ਯਾਰ, ਇਹ ਤਾਂ ਇਹਨਾਂ ਕੱਲ ਦੇ ਬੱਚੇ ਆ, ਇਹਨਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਹੁਣ ਨਸ਼ੇ ਵਾਲਾ ਕੋਈ ਫੜਿਆ ਪਿੰਡ ਦਾ, ਧੀ ਭੈਣ ਦਾ ਜਾਣਾ ਛਡਾਉਣਾ ਤਾਂ ਪਊਗਾ ਹੀ ਮੁੰਡਾ।
ਨਹੀਂ ਛਡਾਉਣਾ, ਜਿਹੜਾ ਬੰਦਾ ਨਸ਼ਾ ਵੇਚਦਾ ਉਹਨੂੰ ਕਿਉਂ ਛਡਾਉਣਾ ਯਾਰ? ਉਹ ਤਾਂ ਗਲਤ ਕੰਮ ਕਰ ਰਿਹਾ, ਉਹਨੂੰ ਕਿਉਂ ਛਡਾਉਣਾ ਤੁਸੀਂ?
ਤੇ ਫੇਰ ਸਾਰੇ ਪਿੰਡ ਵਾਲੇ ਆ ਕੇ ਘਰੇ ਬਹਿ ਜਾਂਦੇ ਵੀ ਛਡਾ ਕੇ ਲਿਆਓ ਜੀ।
ਨਹੀਂ ਕੌਣ ਕੌਣ ਆ ਕੇ ਬਹਿੰਦਾ ਤੁਹਾਡੇ ਘਰੇ? ਕੌਣ ਬਹਿੰਦਾ? ਕੋਈ ਪੰਜ ਸੱਤ ਘਰ ਵੇਚਦੇ ਹੋਣੇ
ਕਿਸੇ ਦਾ ਵੀ ਰੌਲਾ ਪੈਂਦਾ ਜੀ।
ਹਾਂ,
ਤੇ ਉਹ ਆ ਕੇ ਕਹਿੰਦੇ ਛਡਾਓ ਸਾਡਾ
ਨਹੀਂ ਤੁਹਾਨੂੰ, ਤੁਸੀਂ ਤਾਂ ਸਿਆਣੇ ਬੰਦੇ, ਤੁਹਾਡੇ ਪਿੰਡ ਦਾ ਬੰਦਾ ਇਦਾਂ ਦਾ ਹੈ ਇਹ ਕੰਮ?
ਅਸੀਂ ਜਾਣਦੇ ਹਾਂ ਜੀ, ਅਸੀਂ ਨਹੀਂ ਇਹ ਜਾਂਦਾ ਹੈਗਾ, ਮੋਹਤਵਰ ਬੰਦਾ ਹੈਗਾ। ਆਖਰ ਕਿਤੇ ਨਾ ਕਿਤੇ ਥਾਣੇ ਕਚਹਿਰੀ ਜਾਣਾ ਹੀ ਪੈਂਦਾ ਹੈਗਾ ਇਹਨੂੰ ਵੀ, ਜੋ ਪਿੰਡ ਦੇ ਆ ਕੇ ਕਹਿੰਦੇ ਵੀ ਚੱਲ ਸਾਡੇ ਨਾਲ।
ਨਹੀਂ ਨਹੀਂ, ਇਹ ਤਾਂ ਮੁੰਡੇ ਇਹ ਵੀ ਕਹਿੰਦੇ ਵੀ ਅਖੇ ਚਿੱਟੇ ਵਾਲਿਆਂ ਤੋਂ ਵੀ ਇਹਨਾਂ ਤੋਂ ਪੈਸੇ ਟੱਕੇ ਲੈਂਦਾ ਚਿੱਟੇ ਵਾਲਿਆਂ ਤੋਂ।
ਹਾਂ ਲੈਂਦਾ ਬਾਈ, ਅੰਦਰ ਖਾਤੇ ਪੈਸੇ ਲੈਂਦਾ ਇਹ।
ਕਿਹੜੇ ਪੈਸੇ? ਕਿਹੜੇ ਪੈਸੇ ਤੂੰ ਦਵਾ ਕੇ ਆਇਆ ਸੀ?
ਪਤਾ ਯਾਰ ਬਾਈ, ਸਾਰੇ ਪਿੰਡ ਨੂੰ ਪਤਾ, ਜਿਹਨੂੰ ਮਰਜ਼ੀ ਪੁੱਛ ਲਓ।
ਕਿਉਂ ਬਾਈ ਜੀ? ਇੱਕ ਮਿੰਟ, ਇੱਕ ਮਿੰਟ ਨਹੀਂ ਇੱਕ ਮਿੰਟ,
ਮਾਰੀ ਜਾਂਦੇ ਆ ਇਹ।
ਪਹਿਲਾਂ ਤਾਂ ਤੂੰ ਸ਼ਰਮ ਕਰ, ਤੇਰੇ ਪਿਓ ਦੀ ਉਮਰ ਦਾ, ਤੂੰ ਬੋਲਦਾ ਕਿਵੇਂ ਆ?
ਦੱਸੋ
ਬਾਈ ਯਾਰ ਸਾਰਿਆਂ ਨੂੰ ਪੁੱਛ ਲਾ, ਇੱਥੇ ਜਿੰਨੇ ਬੰਦੇ ਖੜੇ ਆ ਸਾਰੇ ਹੀ ਕਹਿਣਗੇ ਵੀ ਬੰਦਾ ਦੋਗਲਾ।
ਨਹੀਂ ਹੁਣ ਨਸ਼ੇ ਪੱਤੇ ਵਾਲਿਆਂ ਨਾਲ ਵੀ ਕੋਈ ਗੱਲਬਾਤ?
ਹਾਂ ਬਾਈ, ਹੈਗੀ ਹੈ ਨਸ਼ੇ ਪੱਤੇ ਵਾਲਿਆਂ ਨਾਲ ਗੱਲਬਾਤ ਇਹਦੀ।
ਜੀ ਕੀ ਕਰਦਾ ਉਹਨਾਂ ਤੋਂ?
ਉਹਨਾਂ ਤੋਂ ਕੀ ਕਰਦਾ, ਉਹਨਾਂ ਦੇ ਨਾਲ ਇਹਦੀ ਰਲੀ ਭੁਗਤ ਆ। ਜਦੋਂ ਮਤਲਬ ਬੰਦੇ ਫੜੇ ਜਾਂਦੇ ਆ ਨਸ਼ੇ ਵਾਲੇ, ਉਦੋਂ ਇਹ ਅੰਦਰ ਖਾਤੇ ਪੁਲਿਸ ਵਾਲਿਆਂ ਕੋਲੇ ਜਾ ਵੜਦਾ, ਉਹਨਾਂ ਨੂੰ ਛਡਾਉਣ ਜਾਂਦਾ। ਜਦੋਂ ਗੱਲ ਨਹੀਂ ਬਣਦੀ ਅਸੀਂ ਧਰਨਾ ਲਾ ਲੈਂਦੇ ਆ।
ਨਹੀਂ, ਇੱਕ ਮਿੰਟ, ਗੱਲ ਨਹੀਂ ਇਹ ਬਾਈ, ਗੱਲ ਨਾ ਕੱਟ, ਗੱਲ ਸੁਣਨੀ। ਨਹੀਂ ਨਹੀਂ, ਗੱਲ ਸੁਣ ਲੈਣ ਦਿਓ ਪਹਿਲਾਂ।
ਤੁਹਾਡੀ ਗੱਲ ਵੀ ਸੁਣਾਂਗੇ। ਨਹੀਂ ਨਹੀਂ, ਇੱਕ ਮਿੰਟ।
ਜਦੋਂ ਬਾਈ ਜਦੋਂ ਅਸੀਂ ਧਰਨਾ ਲਾ ਲੈਨੇ ਆ ਇੱਥੇ ਬੰਦੇ ਸਾਰੇ ਇਕੱਠੇ ਹੋ ਕੇ, ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਕੇ, ਤੇ ਉਦੋਂ ਇਹ ਵਿੱਚ ਆ ਕੇ ਮੂਹਰੇ ਬੈਠਾ ਹੁੰਦਾ।
ਹਾਂ, ਇਹੀ ਗੱਲ ਆ, ਬਹਿੰਦੇ ਹੋ ਵਿੱਚ ਆ ਕੇ
ਬਾਈ, ਮੂਹਰੇ ਆ ਕੇ ਤਾਂ ਬਹਿਣਾ ਹੀ ਪੈਂਦਾ ਹੁਣ ਪਿੰਡ ਦੇ ਕੋਈ ਵੀ ਕੰਮ ਹੁੰਦੇ।
ਇੱਕ ਮਿੰਟ ਬੀਬਾ ਜੀ, ਗੱਲ ਕਰਨ ਦਿਓ ਜੀ।
ਚੰਗੇ ਕੰਮ 'ਚ ਤਾਂ ਜਾਣਾ ਹੀ ਪੈਂਦਾ ਨਾ ਹਰੇਕ 'ਚ।
ਨਹੀਂ, ਚੰਗਾ ਨਸ਼ੇ ਵਾਲਾ ਕਿ ਇੱਕ ਮਿੰਟ, ਨਸ਼ੇ ਤੇ ਇਹ ਤਾਂ ਕਹਿੰਦੇ ਵੀ ਹਿੱਸਾ ਪੱਤੀ ਆ ਤੁਹਾਡੀ, ਜਦੋਂ ਬੰਦੇ ਫਸਦੇ ਉਦੋਂ ਉਧਰ ਨੂੰ
ਉਹ ਤਾਂ ਜੀ ਐਵੇਂ ਮਾਰੀ ਜਾਂਦੇ ਆ, ਕੋਈ ਹਿੱਸਾ ਪੱਤੀ ਨਹੀਂ ਕਾਸੇ ਦਾ।
ਚੰਗਾ ਕੰਮ ਕਾਹਦਾ ਜਦੋਂ ਨਸ਼ਾ ਹੀ ਵੇਚੀ ਜਾਣਾ, ਆਪਦੇ ਬੰਦੇ ਛਡਾਈ ਜਾਣੇ ਆ, ਜਦੋਂ ਨਹੀਂ ਕੋਈ ਛੱਡਦਾ ਤਾਂ ਉਦੋਂ ਬਾਅਦ ਇਹ ਜਾ ਕੇ ਧਰਨੇ 'ਚ ਬਹਿ ਜਾਂਦਾ। ਇਹ ਕੋਈ ਚੰਗਾ ਕੰਮ ਆ?
ਇਹ ਬੰਦੇ ਸਟੇਟ ਸੈਕਟਰੀ ਤੁਹਾਡੇ ਪਿੰਡ ਦੇ ਨੇ?
ਹਾਂ, ਇਹ ਵੀ।
ਤੁਸੀਂ ਦੱਸੋ, ਤੁਹਾਡੀ ਸਿਆਣੀ ਉਮਰ ਆ, ਕੀ ਇਹ ਮੁੰਡੇ ਸਹੀ ਕਹਿੰਦੇ ਆ ਨਸ਼ੇ ਪੱਤੇ ਨਾਲ ਨਾ ਹੈ ਗੰਢ ਧੁੱਪ ਕਰਦਾ, ਛਡਾਉਣ ਖਾਤਰ ਜਾਂਦਾ?
ਦੇਖੋ ਜੀ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਇੱਕ ਲੇਖਕ ਤੌਰ ਤੇ ਵਿਚਰਦਾ ਮੁੰਡੇ
ਨਹੀਂ ਵਿਚਰਦਾ ਤੁਸੀਂ, ਇੱਕ ਮਿੰਟ, ਲਿਖਣਾ ਵੀ ਇੱਕ ਚੰਗੀ ਗੱਲ ਆ, ਪਰ ਸੱਚ ਲਿਖੋ। ਤੁਸੀਂ ਇਹ ਗੱਲ ਦੱਸੋ ਵੀ ਇਦਾਂ ਦਾ ਹੈਗਾ ਇਹ ਬੰਦਾ ਤੁਹਾਡੇ ਪਿੰਡ ਦਾ?
ਨਹੀਂ, ਮੇਰੀ ਨਜ਼ਰ 'ਚ ਹੈ ਨਹੀਂਗਾ। ਮੈਨੂੰ ਤਾਂ ਮੁੰਡਿਆਂ ਨੇ ਸੱਦਿਆ, ਕਹਿੰਦੇ ਆਪਾਂ ਫਲਾਣੇ ਬੰਦੇ ਦਾ ਸਨਮਾਨ ਕਰਨਾ ਹੈ। ਮੈਂ ਕਿਹਾ ਚਲੋ ਵੀ ਆ ਜਾਂਗੇ, ਜੇ ਸਨਮਾਨ ਚੰਗੀ ਗੱਲ ਹੈ ਕਰਨਾ ਹੈ। ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਨੇ ਆਹ ਸਨਮਾਨ ਕਰਨਾ।
ਯਾਨੀ ਤੁਸੀਂ ਸ਼ਹਿਰ ਰਹਿੰਦੇ ਹੋ, ਪਿੰਡ ਨਹੀਂ ਰਹਿੰਦੇ?
ਨਹੀਂ, ਮੈਂ ਬਹੁਤ ਘੱਟ ਰਹਿੰਦਾ ਪਿੰਡ।
ਸ਼ਹਿਰ ਰਹਿੰਦੇ?
ਹਾਂਜੀ।
ਇਹ ਰਹਿੰਦੇ ਆ ਸ਼ਹਿਰ, ਇਹ ਅਸਲ ਦੇ ਵਿੱਚ ਉਹ ਹੈ ਪਿੰਡ ਇਹੀ, ਇਹ ਗੱਲ ਜਾਣਦੇ ਨੇ ਪਿੰਡ ਦੇ ਹੋਰ ਮੁੰਡੇ ਖੜੇ ਆ। ਕੀ ਕਹੋਗੇ ਬੰਦੇ ਬਾਰੇ ਜਿਹੜਾ ਸੇਵਾ ਸਿਉਂ ਤੁਹਾਡੇ ਪਿੰਡ ਦਾ?
ਦੋਗਲਾ ਬੰਦਾ ਜੀ ਇਹ। ਤੂੰ ਇਹੋ ਜਿਹਾ ਬੰਦਾ ਸੱਦਿਆ ਬਈ, ਸਿਰੇ ਦਾ ਦੋਗਲਾ ਬੰਦਾ ਪਿੰਡ 'ਚ ਯਾਰ ਇਹ।
ਇਹਨਾਂ ਨੇ ਸੱਦਿਆ, ਇਹਨਾਂ ਨੇ ਕਿਹਾ ਵੀ ਸਨਮਾਨ ਕਰਨਾ ਹੈ। ਮੈਨੂੰ ਹੁਣ ਕੀ ਪਤਾ ਹੈ?
ਲੋਕਾਂ ਦੇ ਪੁੱਤਾਂ ਨੂੰ ਚਿੱਟਿਆਂ ਤੇ ਲਾਉਂਦਾ ਇਹ।
ਇਹ ਕਰਦਾ ਇਹ ਕੰਮ?
ਹਾਂ।
ਕਿਉਂ ਬਾਈ, ਕਰਦਾ ਇਹ ਕੰਮ?
ਹਾਂਜੀ, ਬਿਲਕੁਲ, ਇਹ ਸਮੇਂ ਦੀਆਂ ਸਰਕਾਰਾਂ ਦੇ ਹਿਸਾਬ ਨਾਲ ਚੱਲਦੇ ਆ ਜੀ। ਜਿਹੜੇ ਜਿਹੜੇ ਵੇਲੇ ਜਿਹੜੀ ਪਾਰਟੀ ਜਿੱਤ 'ਚ ਹੁੰਦੀ ਹੈ, ਇਹ ਉਹਨਾਂ ਨਾਲ ਹਮੇਸ਼ਾ ਦੇਖਣ ਨੂੰ ਮਿਲਦੇ ਆ ਜੀ। ਕੋਈ ਇਹਨਾਂ ਨੇ ਨਸ਼ਾ ਖਤਮ ਕਰਨ ਲਈ ਕੁਝ ਨਹੀਂ ਕੀਤਾ ਜੀ, ਸਭ ਇਹ ਰਲੇ ਮਿਲੇ ਆ, ਸਭ ਇਹਨਾਂ ਹੀ ਰਲੀ ਮੁਲੀ ਭੁਗਤਾ ਜੀ, ਪੈਸੇ ਖਾਂਦੇ ਆ।
ਲਓ ਲਓ, ਪਿੰਡ ਵਾਲੇ ਵੀ ਇਹ ਨੌਜਵਾਨ ਇਹ ਗੱਲ ਕਹਿੰਦੇ ਵੀ ਇਹ ਬੰਦਾ ਇਸ ਤਰੀਕੇ ਨਾਲ ਕਰਦਾ। ਹਾਂਜੀ, ਇੱਕ ਮਿੰਟ, ਬੀਬਾ ਜੀ ਨੂੰ ਵੀ ਬੋਲਣ ਦੇ। ਹਾਂ, ਦੱਸੋ।
ਹਾਏ ਵੇ ਮੇਰਾ ਰੱਬਾ, ਅਸੀਂ ਕਿਹੜੇ ਪੈਸੇ ਖਾ ਲਏ? ਪਹਿਲਾਂ ਤਾਂ ਮੈਨੂੰ ਐਂ ਦੱਸੋ, ਸਾਰੀਆਂ ਗਰੰਟਾਂ ਤਾਂ ਅਸੀਂ ਪਿੰਡ ਤੇ ਲਾਤੀਆਂ, ਤੁਸੀਂ ਪਿੰਡ ਦੀਆਂ ਗਲੀਆਂ ਦੇਖ ਲਓ ਜਾ ਕੇ, ਠੀਕ ਹੈ? ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਤੁਹਾਡੇ ਪਿਓ ਦੀ ਉਮਰ ਦਾ ਤੁਹਾਡੇ ਦਾ ਹੈਗਾ ਹੈ, ਤੇ ਇਹਨਾਂ ਨੂੰ ਬੁਲਾ ਕੇ ਗੇੜੇ ਨਾਲ ਆਹ ਦੇਖ ਲਓ, ਆਹ ਦੋਗਲਾ।
ਦੋਗਲਾ ਅਵਾਰਡ ਦਿੱਤਾ ਗਿਆ ਹੁਣ ਇਦਾਂ ਦੇ ਬੰਦਿਆਂ ਨੂੰ ਜਿਹੜੇ ਨਸ਼ੇ ਵਿਕਾਉਂਦੇ ਨਹੀਂ। ਤੁਸੀਂ ਇਹਨਾਂ ਨੇ ਰੱਖਿਆ ਆਖਰਕਾਰ। ਮੈਂ ਕਹਿੰਦਾ ਵੀ ਇੱਧਰ ਹਟੋ, ਇੱਧਰ। ਇਹ ਮੁੰਡੇ ਇਹਨਾਂ ਦੇ ਵੀ ਇੱਕ ਜੁਰਤ ਆ, ਇਹ ਚੀਜ਼ ਹੋਣੀ ਚਾਹੀਦੀ ਆ। ਜਿਹੜੇ ਬੰਦੇ ਤੁਹਾਡੇ ਪਿੰਡਾਂ 'ਚ ਚਮਚੇ ਆ, ਉਹ ਅਸਲ ਦੇ ਵਿੱਚ ਇਸੇ ਅਵਾਰਡ ਦੇ ਹੱਕਦਾਰ ਆ। ਤੁਸੀਂ ਪੜ੍ਹ ਲਓ ਦੋਗਲਾ ਅਵਾਰਡ। ਅੱਛਾ, ਤੁਸੀਂ ਹਰੇਕ ਪਾਰਟੀ 'ਚ ਵਿਚਰੇ ਹੋ ਜਿੰਨੀਆਂ ਸਰਕਾਰਾਂ ਆਉਂਦੀਆਂ?
ਪਾਰਟੀ ਤਾਂ ਹਰੇਕ 'ਚ ਹੀ ਆ ਜੀ, ਜਦੋਂ ਹੁਣ ਸਾਰੇ ਪਿੰਡ ਮੋਹਤਵਾਰ ਬੰਦੇ ਨੂੰ ਸਾਥ ਆ ਮੂਹਰੇ, ਹਰੇਕ ਕੰਮ 'ਚ ਜਾਣਾ ਪੈਂਦਾ ਜੀ।
ਨਹੀਂ, ਫਿਰ ਚਮਚਾਗਿਰੀ ਕਰਦੇ ਹੋ, ਇਹ ਕੋਈ ਪਾਰਟੀ ਵਾਲਾ ਗੱਲ ਤਾਂ ਨਹੀਂ ਨਾ ਹੋ ਗਈ।
ਚਮਚਾ ਬਾਈ, ਸਿਰੇ ਦਾ ਚਮਚਾ।
ਇਹ ਦੋਗਲਾ ਅਵਾਰਡ ਦਾ ਹੱਕਦਾਰ ਬੰਦਾ ਮੰਨਿਆ ਗਿਆ। ਲੈ ਦੋਗਲਾ ਅਵਾਰਡ ਆਪਦਾ ਫੜ ਲਓ ਜੀ। ਨਹੀਂ, ਇਹੀ ਗੱਲ ਹੋਈ ਆ ਫਿਰ, ਇਹ ਮੁੰਡੇ ਕਹਿ ਰਹੇ ਆ ਫੜੋ ਫੜੋ ਕਿ ਇਹ ਕਰਤੂਤ ਹੈ ਜਦੋਂ ਪਿੰਡ ਵਾਲੇ ਫੜੋ ਆ, ਫੜੋ ਆਪਦਾ ਅਵਾਰਡ। ਨਹੀਂ, ਅਵਾਰਡ ਫੜੋ ਆਪਦਾ ਤਰੀਕੇ ਨਾਲ ਜੀ।
ਦੇਖ, ਇਹਨਾਂ ਨੂੰ ਕਿੰਨਾ ਗੁੱਸਾ ਲੱਗਿਆ ਦੋਗਲੇ ਅਵਾਰਡ ਦਾ।
ਜੀ।
ਤੇ ਜਦੋਂ ਲੋਕਾਂ ਦੇ ਧੀਆਂ ਪੁੱਤਾਂ ਨੂੰ ਨਸ਼ੇ ਤੇ ਲਾਉਂਦੇ ਆ ਇਹ, ਤੇ ਉਹ ਵਿਚਾਰਿਆਂ ਦੀਆਂ ਲਾਸ਼ਾਂ ਪਈਆਂ ਹੁੰਦੀਆਂ ਸੜਕਾਂ ਤੇ, ਹਾਂ, ਐਦਾਂ ਹੀ ਡਿੱਗਦੀਆਂ।
ਐਦਾਂ ਹੀ ਡਿੱਗਦੀਆਂ। ਆਹ ਦੇਖੋ, ਹੁਣ ਇਹਨਾਂ ਨੂੰ ਇਸ ਗੱਲ ਦਾ ਗੁੱਸਾ ਲੱਗਾ ਜੀ।
ਅਸੀਂ ਨਸ਼ਿਆਂ ਤੇ ਲਾਉਂਦੇ ਨਹੀਂ, ਅਸੀਂ ਤਾਂ ਹਟਾਉਣੇ ਆ ਬਿੱਲਿਆ।
ਨਹੀਂ, ਫਿਰ ਇਹ ਤਾਂ ਕਹਿੰਦੇ ਵੀ ਤੁਸੀਂ ਨਸ਼ੇ ਪੱਤੇ ਵਾਲਾ ਜਦੋਂ ਫੜਿਆ ਜਾਂਦਾ ਛਡਾਉਣ ਜਾਂਦੇ ਹੋ।
ਇਹ ਤਾਂ ਜੀ ਹੁਣ ਜੇ ਕੋਈ ਚੰਗੇ ਕੰਮ ਕਰਨ ਮੂਹਰੇ ਤੁਰਦਾ ਤਾਂ ਨਹੀਂ ਜਰਦੇ ਲੋਕ।
ਨਹੀਂ, ਚੰਗਾ ਕਿਹੜਾ? ਨਸ਼ੇ ਵਾਲੇ ਨੂੰ ਛਡਾਉਣਾ ਕਿਹੜਾ ਚੰਗਾ ਕੰਮ ਆ ਯਾਰ ਇਹ?
ਨਸ਼ੇ ਵਾਲੇ ਨੂੰ ਹੁਣ ਜੀ ਪਿੰਡ 'ਚੋਂ ਛਡਾਉਣਾ ਹੀ ਪੈਂਦਾ ਹੁਣ।
ਲਓ, ਇਹ ਉਹ ਬੰਦੇ ਆ, ਚਮਚਾਗਿਰੀ ਦੀ ਹੱਦ ਹੁੰਦੀ ਆ, ਚਾਪਲੂਸੀ ਦੀ। ਇਹ ਬੰਦਾ ਕਹਿੰਦਾ ਛਡਾਉਣਾ ਚਾਹੀਦਾ ਨਸ਼ੇ ਵਾਲੇ ਨੂੰ, ਕੋਈ ਚੱਕਰ ਨਹੀਂ ਹੁੰਦਾ, ਜਾਣਾ ਪੈਂਦਾ। ਹੁਣ ਇਹ ਫੈਸਲਾ ਤੁਹਾਡੇ ਹੱਥ ਦੇ ਵਿੱਚ ਆ, ਠੀਕ ਆ? ਤੁਸੀਂ ਕੀ ਕਰਨਾ ਜੀ।
ਇਹੀ ਕੰਮ ਕਰਦੇ ਆ ਇਹ?
ਹਾਂਜੀ ਹਾਂਜੀ, ਇਹੀ ਕੰਮ ਕਰਦੇ ਆ ਜੀ। ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਨਾਲ ਚੱਲਦੇ ਆ ਜੀ। ਇਹ ਕਦੇ ਅੱਜ ਕਿਸੇ ਪਾਰਟੀ 'ਚ, ਅੱਜ ਕੱਲ ਨੂੰ ਕਿਸੇ ਪਾਰਟੀ 'ਚ। ਇਹ ਪੁੱਛਦੇ ਆ ਸਾਡੇ ਆਹ ਦੇਖੋ ਜੀ, ਆਹ ਮਿਹਨਤੀ ਬੰਦੇ ਆ ਜੀ ਸਾਡੇ ਇਲਾਕੇ ਦੇ, ਸਾਡੇ ਪਿੰਡ ਦੇ। ਇਹਨਾਂ ਨੂੰ 40 ਸਾਲ ਹੋ ਗਏ ਇੱਕ ਪਾਰਟੀ ਨਾਲ ਹੀ ਕੋਈ। ਹਾਂਜੀ, ਆਹ ਸਾਡੇ ਧਰਮੇ ਵਰਗੇ ਆ ਜੀ, ਇਹ 40 ਸਾਲ ਹੋ ਗਏ ਜੀ ਇਹਨਾਂ ਨੂੰ, ਠੀਕ ਹੈ, ਇੱਕ ਪਾਰਟੀ ਨਾਲ ਇਮਾਨਦਾਰ ਬੰਦੇ ਨੂੰ, ਪਰ ਕੋਈ ਨਹੀਂ ਇੱਥੇ ਇਮਾਨਦਾਰੀ ਨੂੰ ਪੁੱਛਦਾ ਜੀ, ਸਭ ਬੇਈਮਾਨੀ ਤੇ ਚੜੇ ਹੋਏ ਆ ਹਰੇਕ ਨੂੰ।
ਧਰਮਾ ਇਹਨਾਂ ਦਾ ਨਾਂ?
ਹਾਂਜੀ ਹਾਂਜੀ, ਇਹਨਾਂ ਦਾ ਧਰਮ।
ਇਸੇ ਪਿੰਡ ਤੋਂ ਤੁਸੀਂ?
ਹਾਂਜੀ ਹਾਂਜੀ।
ਨਹੀਂ, ਇਹ ਬੰਦੇ ਦਾ ਕੀ ਕਰੈਕਟਰ ਆ, ਸੇਵਾ ਸਿਆਉਂਦਾ ਇਦਾਂ ਦਾ ਇਹ?
ਇਹ ਚਿੱਟਾ ਵੇਚਦਾ ਹੀ ਬਹੁਤ ਜ਼ਿਆਦਾ ਵਿਕਾਉਂਦਾ।
ਵਕਾਉਂਦਾ ਵੀ ਆ। ਲਓ, ਇਹ ਬੰਦੇ ਨੂੰ ਇਮਾਨਦਾਰ ਮੰਨਿਆ ਗਿਆ। ਤੁਸੀਂ ਬਾਈ ਨੂੰ ਵੇਖੋ, ਇਹ ਧਰਮਾ ਬਾਈ ਆ ਇਸ ਪਿੰਡ ਦਾ, ਠੀਕ ਆ। ਇਹਨੂੰ ਇਮਾਨਦਾਰ ਮੰਨਿਆ ਗਿਆ 35 40 ਸਾਲਾਂ ਤੋਂ। ਇਹਨੇ ਵੀ ਇਹ ਗੱਲ ਕਹੀ ਆ ਵੀ ਇਹ ਬੰਦਾ ਦੋਗਲਾ, ਇਹ ਚਮਚਾਗਿਰੀ ਹੈ, ਚਿੱਟਾ ਵਕਾਉਂਦਾ। ਹੁਣ ਦੱਸੋ ਵੀ ਬਾਈ, ਤੁਹਾਡੇ ਪਿੰਡ ਦੇ ਉਹ ਸਿਆਣੇ ਬੰਦੇ ਕਹਿ ਰਹੇ ਆ, ਤੁਸੀਂ ਇਹ ਗੱਲ ਦੱਸੋ।
ਇਹ ਤਾਂ ਬਾਈ ਮੱਚਦੇ ਆ ਸਾਡੇ ਤੇ।
ਕਿਉਂ ਮੱਚਦੇ?
ਇਹਨਾਂ ਨੂੰ ਕੋਈ ਮੈਂਬਰ ਹੀ ਨਹੀਂ ਦਿੰਦਾ। ਅਸੀਂ ਤਿੰਨ ਵਾਰ ਦੇ ਸਰਪੰਚ ਰਹਿ ਗਏ, 40 ਸਾਲ ਹੋ ਗਏ ਇਹਨਾਂ ਨੂੰ, ਉਹ ਉੱਥੇ ਹੀ ਬੈਠੇ ਖੋਖਾ ਖੋਲ ਕੇ, ਇਹਨਾਂ ਨੂੰ ਕੋਈ ਨਹੀਂ।
ਉਹਨਾਂ ਨੂੰ ਫਿਰ ਕਿਸੇ ਨੇ ਆ ਤੁਹਾਡੇ ਵਾਲਾ ਅਵਾਰਡ ਵੀ ਨਹੀਂ ਦਿੱਤਾ ਹੋਣਾ। ਨਹੀਂ, ਮੂੰਹ ਲੁਕਾਉਣ ਦੀ ਤਾਂ ਲੋੜ ਨਹੀਂ, ਇਧਰ ਕੈਮਰੇ ਦੇ ਸਾਹਮਣੇ ਮੂੰਹ ਕਰੋ ਨਾ।
ਅਵਾਰਡ ਸਾਨੂੰ ਪਤਾ, ਸਾਨੂੰ ਇੱਥੇ ਚੰਗੇ ਵਾਸਤੇ ਬੁਲਾਇਆ ਗਿਆ ਸੀ, ਆ ਮੁੰਡਿਆਂ ਨੇ ਰਲ ਕੇ ਕਰਤਾ, ਸਾਨੂੰ ਅਪ੍ਰੈਲ ਫੂਲ ਬਣਾਤਾ।
ਐਪਰੇ ਫੂਲ। ਹਜੇ ਵੀ ਇਹ ਕਹਿੰਦੇ ਵੀ ਝੇੜ ਚ ਗਿਆ। ਲੇਖਕ ਸਾਹਿਬ, ਤੁਸੀਂ ਥੋੜਾ ਬਹੁਤਾ ਤੁਹਾਨੂੰ ਲੱਗਦਾ ਵੀ ਅੱਗੇ ਤੁਸੀਂ ਜੇ ਕਿਤੇ ਜਾਣਾ, ਮੈਂ ਇਹ ਵੀ ਕਹਿੰਦਾ ਜਿਹੜੇ ਬੰਦੇ ਸਟੇਜ ਸੈਕਟਰੀਆਂ ਸਾਂਭਦੇ ਹੁੰਦੇ ਆ, ਕਈ ਵਾਰੀ ਨਾ ਬਗਾਨੇ ਪਿੰਡ ਤੋਂ ਸ਼ਹਿਰ ਤੋਂ ਆ ਕੇ ਸਟੇਜਾਂ ਸਾਂਭ ਲੈਂਦੇ ਹੁੰਦੇ ਆ, ਇਦਾਂ ਜਾਣਾ ਚਾਹੀਦਾ? ਪਹਿਲਾਂ ਪੁੱਛ ਪੜਤਾਲ ਕਰਨੀ ਚਾਹੀਦੀ ਸੀ।
ਪੁੱਛ ਪੜਤਾਲ ਕਰਨੀ ਚਾਹੀਦੀ ਸੀ। ਮੈਂ ਤਾਂ ਹੁਣ ਖੁਦ ਪਛਤਾ ਰਿਹਾ, ਖੁਦ ਪਛਤਾ ਰਿਹਾ। ਇਹਨਾਂ ਨੇ ਮੁੰਡਿਆਂ ਨੇ ਸੱਦ ਲਿਆ, ਅੱਗੇ ਵੀ ਮੈਂ ਵਿਚਰਦਾ ਇਹਨਾਂ ਦੇ, ਇਹਨਾਂ ਨੂੰ ਸਲਾਹਾਂ ਵੀ ਦਿੰਦਾ, ਇਹ ਵੀ ਮੇਰੇ ਨਾਲ ਰਾਏ ਮਸ਼ਵਰਾ ਕਰਦੇ ਰਹਿੰਦੇ ਆ। ਇਹਨਾਂ ਨੇ ਮੈਨੂੰ ਇਹ ਕਹਿਤਾ ਵੀ ਆਪਾਂ ਸਨਮਾਨਿਤ ਕਰਨਾ ਫਲਾਣੇ ਬੰਦੇ ਨੂੰ। ਮੈਂ ਕਿਹਾ ਚਲੋ ਠੀਕ ਹੈ, ਪਰ ਹੁਣ ਮੈਨੂੰ ਵੀ ਕੰਨਾਂ ਨੂੰ ਹੱਥ ਲੱਗ ਗਏ ਵੀ ਅਜਿਹਾ ਬੰਦਿਆਂ ਨਾਲ ਇਹੋ ਜਿਹੇ ਸਲੂਕ ਹੋਣਾ ਚਾਹੀਦਾ।
ਹੁਣ ਇੱਕ ਗੱਲ ਦੇਖੋ, ਤੁਹਾਡੇ ਸਾਹਮਣੇ ਆ ਮੁੰਡੇ ਕਹਿ ਰਹੇ ਆ, ਤੁਹਾਡੇ ਪਿੰਡ ਦਾ ਇਮਾਨਦਾਰ ਬੰਦਾ ਧਰਮਾ ਕਹਿ ਰਿਹਾ। ਹੁਣ ਤੁਸੀਂ ਦੱਸੋ ਵੀ ਇਹ ਜਿਹੇ ਬੰਦਿਆਂ ਦਾ ਕੀ ਕਰਨਾ ਚਾਹੀਦਾ? ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ?
ਜ਼ਰੂਰ ਮਿਲਣੀ ਚਾਹੀਦੀ ਹੈ, ਜ਼ਰੂਰ ਮਿਲਣੀ ਚਾਹੀਦੀ ਹੈ।
ਹੈ
ਜੀ
ਜ਼ਰੂਰ ਮਿਲਣੀ ਚਾਹੀਦੀ ਹੈ।
ਨਾ ਕਿਆ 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 ਕੀ ਪਤਾ ਲੱਗਿਆ ਤੁਹਾਨੂੰ ਹੁਣ?
ਕਿਹਾ ਕਿ ਮੈਨੂੰ ਪਤਾ ਹੀ ਹੁਣ ਲੱਗਿਆ ਇੱਥੇ ਆ ਕੇ। ਇਹ ਇੰਨਾ ਪਿੰਡ ਸਾਰਾ ਝੂਠ ਥੋੜੀ ਬੋਲਦਾ।
ਹੱਦ ਹੋ ਗਈ ਹੁਣ, ਤੂੰ ਵੀ ਇਹਨਾਂ ਨਾਲ ਰਲ ਗਿਆ।
ਤੁਸੀਂ ਤਾਂ ਮੇਰੀ ਵੀ ਪੱਗ ਲੁਹਾ ਕੇ ਰੱਖਤੀ।
ਕਿਹੜੀ ਪੱਗ ਲਵਾ ਕੇ ਰੱਖਤੀ ਵੇ ਤੇਰੀ?
ਹੋਰ ਮੈਨੂੰ ਪਤਾ ਹੁੰਦਾ ਮੈਂ ਆਉਂਦਾ ਹੀ ਨਾ।
ਉਹ ਪਿੰਡ ਤਾਂ ਮੇਰੀ ਗੱਲ ਸੁਣ, ਪਿੰਡ ਤਾਂ ਤਾਂ ਬੋਲਦਾ, ਇਹਨਾਂ ਨੂੰ ਕਿਤੇ ਮੈਂਬਰੀ ਸਰਪੰਚੀ ਨਹੀਂ ਮਿਲੀ, ਇਹ ਤਾਂ ਬੋਲਦੇ ਆ।
ਕਿਉਂ ਨਹੀਂ ਮੈਂ ਮਿਲੀ? ਉਹ ਤੁਸੀਂ ਫਿਰ ਗਲਤ ਕਰੀ ਜਾਂਦੇ ਨਾ, ਸਾਰਾ ਕੁਝ ਤਾਂ ਗਲਤ ਕਰੀ
ਸਾਰਾ
ਤੁਸੀਂ
ਜਾਂਦੇ ਆ।
ਪਿੰਡ ਸਾਰਾ ਮੱਚਦਾ।
ਤੂੰ ਤਾਂ ਭਰਾਵਾ ਰਹਿਣਾ ਸ਼ਹਿਰ, ਤੈਨੂੰ ਨਹੀਂ ਪਤਾ ਸੀ ਪਿੰਡ 'ਚ ਕੀ ਕੁਛ ਕੀਤਾ।
ਕੀ ਕੀਤਾ ਹੈਗਾ? ਆਹ ਰਿਜ਼ਲਟ ਸਾਰਾ ਦੱਸੀ ਜਾਂਦੇ ਨਾ ਕੀ ਕੀਤਾ।
ਅਸੀਂ ਦਿਨ ਰਾਤ ਨੂੰ ਜਾਈਦਾ।
ਕੁਛ ਨਹੀਂ ਕੀਤਾ ਬਾਈ ਪਿੰਡ 'ਚ, ਡੱਕਾ ਨਹੀਂ ਕੀਤਾ ਬਾਈ ਪਿੰਡ 'ਚ, ਕੱਲਾ ਚਿੱਟਾ ਹੀ ਵਿਕਾਇਆ। ਉਹ ਇਹਦਾ ਕੰਮ ਬੋਲਦਾ ਬਾਈ।
ਬਸ ਉਹੀ ਬੋਲਦਾ ਹੈਗਾ।
ਹਾਂ, ਉਹੀ ਬੋਲਦਾ ਕੰਮ।
ਇਹ ਹਰੇਕ ਪਾਰਟੀ ਦੇ ਨਾਲ ਜਾਂਦਾ।
ਉਹ ਤੂੰ ਚੁੱਪ ਕਰ, ਤੈਨੂੰ ਮੈਂ ਦੱਸਦੀ ਆ, ਸੁਣ ਸੁਣ ਸੁਣ, ਇਹ ਮੈਂ ਦੱਸਦੀ ਪੱਤਰਕਾਰਾ, ਇਹਦਾ ਪਿਓ ਸ਼ਰਾਬ ਪੀਂਦਾ ਸੀ ਮਣ ਮਣ ਪੱਕੀ, ਠੀਕ ਹੈ?
ਹਾਂ, ਬਿਲਕੁਲ ਜਾਂਦਾ ਬਾਈ, ਬਿਲਕੁਲ ਜਾਂਦਾ ਬਾਈ, ਬਿਲਕੁਲ ਜਾਂਦਾ। ਬਸ ਬਸ,
ਜੇ ਇਹ ਨਾ ਨਾ ਜਾਂਦਾ, ਉਹਨੂੰ ਛੱਡਣਾ ਨਹੀਂ ਸੀ ਕਿਸੇ ਨੂੰ, ਰਾਤ ਨੂੰ ਸੜਕਾਂ ਤੇ ਲਿਟਿਆ ਪਿਆ ਹੁੰਦਾ
ਇਹ ਗੱਲ ਹੈਗੀ ਆ
ਕੋਈ ਗੱਲ ਨਹੀਂ ਬਾਈ ਯਾਰ, ਇਹ ਤਾਂ ਬੇਬਕਵਾਸ ਦੀਆਂ ਗੱਲਾਂ ਕੋਈ।
ਉਹ। ਜਾਣਾ ਵੀ ਪੈਂਦਾ, ਜਾਣਾ ਵੀ ਪੈਂਦਾ ਬਥੇਰੀਆਂ ਥਾਵਾਂ ਤੇ।
ਜੀ। ਬਲੇਮ ਇਸ ਮੁੰਡੇ ਤੇ ਵੀ ਲੱਗਿਆ, ਤੁਹਾਡੇ ਫਾਦਰ ਤੇ ਲਾਉਂਦੇ ਆ ਵੀ ਸ਼ਰਾਬ ਪੀਂਦਾ ਸੀ, ਅਸੀਂ ਛੜਾਇਆ ਥਾਣੇ ਚੋਂ।
ਹਾਂ ਬਾਈ, ਪੀਂਦਾ ਸੀ ਸ਼ਰਾਬ, ਕੱਲੀ ਸ਼ਰਾਬ ਹੀ ਪੀਂਦਾ ਸੀ।
ਹੂੰ ਹੂੰ
ਇਹ ਤਾਂ ਲੋਕਾਂ ਦੇ ਧੀਆਂ ਪੁੱਤਾਂ ਨੂੰ ਚਿੱਟੇ ਤੇ ਲਾਈ ਜਾਂਦਾ, ਨਿੱਕੇ ਨਿੱਕੇ ਬੱਚਿਆਂ ਨੂੰ ਯਾਰ।
ਓਏ ਕਿਉਂ ਗੱਪ ਮਾਰੀ ਜਾਂਦਾ ਯਾਰ?
ਇਹ ਤਾਂ ਫਿਰ ਗਲਤ ਗੱਲ ਆ ਤੁਹਾਡੀ।
ਇਹਦੇ 'ਚ ਕੀ
ਨਾ
ਕਿਉਂ ਗੱਪ ਮਾਰੀ ਜਾਂਦਾ?
ਗੱਪ ਆ? ਕੀ ਗੱਪ ਆ ਬਾਈ? ਇਹ ਤੂੰ ਲਾਇਆ ਯਾਰ, ਲਾਉਣਾ ਤੂੰ ਚਿੱਟੇ ਤੇ ਲੋਕਾਂ ਨੂੰ।
ਐਵੇਂ ਗੁੰਮਰਾਹ ਕਰਨਾ ਕੋਈ ਚੱਜ ਦੇ ਨਾ ਕਰੋ।
ਨਹੀਂ, ਚੱਜ ਦਾ ਹੁਣ ਤੁਹਾਡੇ ਖਿਲਾਫ ਸਾਰਾ ਪਿੰਡ ਖੜਾ ਯਾਰ, ਕਿਸੇ ਹੱਦ ਤੇ ਤਾਂ ਖੜੋ। ਠੀਕ ਆ, ਪੈਸਾ ਬਣਾਉਣਾ ਬਣਾਓ, ਅਹੁਦੇਦਾਰੀਆਂ ਲੈਣੀਆਂ ਲਓ, ਪਰ ਆਹ ਚਮਚਾਗਿਰੀ ਕਰਕੇ ਤੁਸੀਂ ਐਸੇ ਅਵਾਰਡ ਦੇ ਹੱਕਦਾਰ ਹੋ ਤੁਸੀਂ।
ਅਹੁਦੇਦਾਰ ਬਾਈ ਕੰਮ ਕਰਕੇ ਮਿਲ ਗਈਆਂ।
ਤੁਸੀਂ ਆ ਜਿਓ, ਆ ਅਵਾਰਡ ਲਿਆਈਓ। ਮੈਨੂੰ ਇਸੇ ਕੰਮ ਨੂੰ ਸੱਦਿਆ ਸੀ ਨਾ।
ਉਹ ਬੀਬੀ ਭੱਜ ਗਈ, ਅਵਾਰਡ ਸਿੱਟ ਕੇ ਗਈ ਆ। ਆਹੀ ਅਵਾਰਡ ਆ ਜਿਹੜੇ ਬੰਦੇ ਅਸਲ ਦੇ ਵਿੱਚ ਮੈਂ ਕਹਿੰਦਾ ਜਿਹੜੇ ਤੁਹਾਡੇ ਪਿੰਡਾਂ 'ਚ ਇਦਾਂ ਦੀ ਲੀਡਰੀ ਕਰਦੇ ਆ, ਚਮਚਾਗਿਰੀ ਕਰਦੇ ਆ। ਮੁੰਡਿਆਂ ਨੇ ਚੰਗਾ ਕੀਤਾ, ਮੈਂ ਇਹ ਗੱਲ ਕਹਿਣੀ ਚਾਹਣਾ ਵੀ ਆਹ ਕੰਮ ਚੰਗਾ ਕੀਤਾ, ਉਹਨਾਂ ਨੂੰ ਆਹ ਅਵਾਰਡ ਦਿਓ ਜਿਹੜੇ ਸਿਰਫ ਅਹੁਦੇਦਾਰੀਆਂ ਦੇ ਭੁੱਖੇ ਆ, ਚੌਧਰਾਂ ਦੇ ਭੁੱਖੇ ਆ। ਆ ਬਾਈ ਜੀ ਦੱਸੋ, ਲੇਖਕ ਸਾਹਿਬ, ਇਹ ਅਵਾਰਡ ਦਾ ਹੱਕਦਾਰ ਹੈ ਬੰਦਾ ਹੁਣ?
ਬਿਲਕੁਲ ਹੱਕਦਾਰ ਹੈ ਜੀ, ਬਿਲਕੁਲ ਹੱਕਦਾਰ।
ਦੱਸੋ ਹੁਣ ਰਹੀ ਕੋਈ ਇੱਜ਼ਤ ਰਹੀ ਕੋਈ?
ਨਹੀਂ ਨਹੀਂ ਬਾਈ, ਐਵੇਂ ਯਾਰ ਸਾਨੂੰ ਤਾਂ ਨਾ ਐਸ ਕੰਮ ਨੂੰ ਬੁਲਾਇਆ ਸੀ, ਮੈਨੂੰ ਪਤਾ।
ਇਸ ਕੰਮ ਨੂੰ ਮੈਂ ਤੁਹਾਨੂੰ ਦੱਸਦਾ ਜੀ।
ਤੈਨੂੰ ਦੱਸਦਾ, ਇੱਥੇ ਸਾਡੇ ਪਿੰਡ ਦੇ ਮੋਹਤਵਾਰ ਬੰਦੇ ਆ ਤਾਰਾ ਸਿੰਘ ਜੀ, ਉਹਨਾਂ ਨੂੰ ਅਸੀਂ ਸੱਦਿਆ ਸੀ ਪ੍ਰੋਗਰਾਮ 'ਚ ਤੇ ਉਹ ਮੇਰਾ ਖਿਆਲ ਉਹ ਆ ਹੀ ਗਏ।
ਉਹ ਆ ਗਏ ਜੀ।
ਤੁਹਾਨੂੰ ਗੱਲ ਕਰਵਾਉਣਾ, ਇਹ ਖੋਲਣਗੇ ਇਸ ਬੰਦੇ ਦੇ ਕੱਚੇ ਚਿੱਠੇ।
ਉਹ ਵੀਰ ਵੀ ਆ ਗਿਆ, ਆਪਾਂ ਉਹਨਾਂ ਨਾਲ ਗੱਲਬਾਤ ਆ ਜਿਹੜੀ ਕਰਾਂਗੇ। ਇਸ ਮੁੰਡੇ ਨੇ ਕਿਹਾ ਇਸ ਸੇਵਾ ਸਿਉਂ ਦੇ ਜਿਹੜੇ ਕਾਲੇ ਚਿੱਠੇ ਆ ਇਹਨਾਂ ਨੇ ਫਰੋਲਣੇ, ਇਹਨਾਂ ਦਾ ਨਾਂ ਤਾਰਾ ਸਿੰਘ ਦੱਸਿਆ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਇਹ ਜਿਹੜਾ ਇਹਨਾਂ ਦਾ ਹੁਣ ਤੁਸੀਂ ਵੇਖੋ ਨਾਂ ਤਾਂ ਬੰਦੇ ਨੇ ਸੇਵਾ ਸਿਉਂ ਰੱਖ ਲਿਆ ਵੀ ਪਤਾ ਨਹੀਂ ਕਿੰਨੀ ਕੁ ਸੇਵਾ ਇਹ ਬੰਦਾ ਕਰਦਾ ਹੋਊਗਾ। ਠੀਕ ਆ, ਸੇਵਾ ਸਿਉਂ ਬਾਰੇ ਕੀ ਜਾਣਦੇ ਹੋ ਜੀ?
ਸਾਰਾ ਪਿੰਡ ਹੀ ਜਾਣਦਾ ਹੈ ਸੇਵਾ ਸਿਉਂ ਬਾਰੇ, ਮੁੰਡਿਆਂ ਨੂੰ ਵੀ ਪਤਾ। ਜਿਹੜਾ ਮੈਂ ਐਂ ਤੁਰਦਾ, ਮੇਰੀ ਸੇਵਾ ਇਸੇ ਨੇ ਕਰਾਈ ਹੈ।
ਲਓ ਮਾੜਾ ਮੈਂ ਕੈਮਰਾਮੈਨ ਨੂੰ ਕਹੂੰ, ਪੱਟੀ ਬੰਨੀ ਹੋਈ ਆ, ਜ਼ਖਮ ਆ ਜਿਹੜਾ ਇਹ ਹੋਇਆ ਵਾ ਬਹੁਤ ਡੂੰਘਾ। ਕੀ ਲੱਤ ਤੇ ਕੀ ਹੋਇਆ ਵਾ ਤੁਹਾਡੇ ਜੀ?
ਕੁਛ ਨਹੀਂ, ਮੰਡੀਰ ਨੇ ਘੇਰ ਕੇ ਆਂਦੇ ਤੂੰ ਚੌਧਰ ਕਰਦਾ, ਤੂੰ ਫਲਾਨਾ ਕਰਦਾ। ਉਹ ਧਰਮਾ ਬਾਈ ਉਹਨਾਂ ਦਾ ਮੈਸੇਜ ਗਿਆ ਸੀ, ਮੁੰਡਿਆਂ ਦਾ ਸੁਨੇਹਾ ਗਿਆ ਸੀ, ਕਹਿੰਦੇ ਸਨਮਾਨਿਤ ਕਰਨਾ। ਤੇ ਮੈਂ ਕਿਹਾ ਯਾਰ ਕਰ ਲਓ। ਕਹਿੰਦੇ ਨਹੀਂ, ਸਨਮਾਨ ਵੱਖ ਤਰ੍ਹਾਂ ਦਾ ਇਹਦਾ ਸੇਵਾ ਸਿਉਂ ਦਾ, ਤੇ ਤੁਸੀਂ ਆਇਓ ਜ਼ਰੂਰ। ਮੈਂ ਰੈਸਟ ਦੱਸੀ ਹੋਈ ਸੀ ਡਾਕਟਰ ਨੇ। ਉਹ ਤਾਂ ਮੰਡੀਰ ਨੇ, ਮੈਂ ਰਾਤ ਨੂੰ ਜਾਂਦਾ ਸੀਗਾ ਘਰ ਨੂੰ ਵਾਪਸ, ਇਹਨੇ ਰਿਹਾ ਸੀਗਾ। ਤੇ ਹੁਣ ਪਤਾ ਲੱਗਿਆ ਮੁੰਡਿਆਂ ਨੇ ਪਤਾ ਕੀਤਾ ਤੇ ਇਹਨੇ ਮੰਡੀਰ ਖਾਨਾ ਮੂਹਰੇ ਲਾ ਕੇ।
ਉਹ ਐਵੇਂ ਮਾਰੀ ਜਾਂਦਾ, ਐਵੇਂ ਨਾ ਭਕਾਈ ਮਾਰੀ ਜਾ ਇੱਥੇ।
ਨਹੀਂ ਬਾਈ, ਇੱਕ ਮਿੰਟ, ਗੱਲ ਪੂਰੀ ਹੋਣ ਦੇ ਭਕਾਈ, ਜਦੋਂ ਕੰਮ ਹੀ ਇਹੋ ਜਿਹੇ ਕੀਤੇ ਤੇ ਨਾਂ ਲਈ ਜਾਂਦੇ ਆ, ਜੇ ਗੱਲ ਹੋਈ ਆ ਫੇਰ ਹੀ ਆ।
ਮੇਰਾ ਨਾਂ ਕਿਉਂ ਲਈ ਜਾਂਦਾ? ਅਸੀਂ ਇਹੋ ਜਿਹੇ ਕੰਮ ਥੋੜ੍ਹੀ ਕਰਦੇ ਆ।
ਫਿਰ ਘਰਾਂ ਵਾਲੀ ਕਿਉਂ ਭੱਜ ਗਈ ਇੱਥੋਂ? ਨਾਲ ਆਈ ਸੀ ਸਨਮਾਨਿਤ ਕਰਨ।
ਸਾਨੂੰ ਕੀ ਪਤਾ ਵੀ ਆਹ ਕਰਤੂਤ ਕਰਨ।
ਇਹ ਕਰਤੂਤ ਕੋਈ ਨਹੀਂ, ਫਿਰ ਬਾਈ ਗੱਲ ਪੂਰੀ ਹੋਣ ਦਿਓ, ਮੁੜ ਕੇ ਇਹ ਬੰਦਿਆਂ ਨੂੰ ਖਿੱਚ ਚੜਦੀ ਹੈ ਜੀ। ਇੱਕ ਮਿੰਟ ਜੀ।
ਐਸੇ ਚੀਜ਼ ਦਾ ਕਰਕੇ ਮੇਰੇ ਖਿਆਲ ਚ ਮੈਂ ਵੇਖਿਆ ਸੀਗਾ ਆਉਂਦੇ ਸਾਰ ਅਵਾਰਡ ਜਿਹਾ ਪਿਆ ਸੀ ਇਹਦਾ, ਦੋਗਲਾ ਅਵਾਰਡ। ਇਸੇ ਕਰਕੇ ਇਹ ਮਲਾਈ ਖਾਣਿਆਂ ਚੋਂ ਹੈ ਬੰਦਾ ਇਹ। ਮੇਰੀ ਕੁੱਟਮਾਰ ਕਰਵਾਈ ਹੈ ਕਿਉਂਕਿ ਮੈਂ ਉਹ ਧਰਮਾ ਬਾਈ ਤਾਂ ਪਹਿਲਾਂ ਹੀ ਖੜੇ ਆ ਤੇ ਉਹ 35-40 ਸਾਲ ਹੋ ਗਏ ਇੱਕੋ ਪਾਰਟੀ ਦੇ ਨਾਲ ਹੈ। ਅਸੀਂ ਇਮਾਨਦਾਰੀ ਨਾਲ ਸਪੋਰਟ ਕਰੀਦੀ ਹੈ। ਪਿੰਡ ਦਾ ਕੋਈ ਕੰਮ ਲੱਗਦਾ ਕਰਾਉਣ ਵਾਲਾ, ਉੱਥੇ ਮੂਹਰੇ ਤੁਰੀਦਾ, ਜੇਬ ਚੋਂ ਚਾਰ ਪੈਸੇ ਲੱਗ ਜਾਣ ਤਾਂ ਲਾਈਦੇ ਆ। ਤੇ ਜੇ ਲੱਗੇ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਘਪਲਾ ਹੋਣ ਤੋਂ ਬਚਾਅ ਕਰਦੇ ਆ ਵੀ ਯਾਰ ਮੋਹਤਬਰ ਬੰਦੇ ਨੂੰ। ਇਹਨੂੰ ਬਹੁਤ ਵਾਰੀ ਆਖਿਆ ਯਾਰ ਵੀ ਤੂੰ ਕਿਤੇ ਇੱਕ ਥਾਂ ਟਿਕ ਜਾ, ਬੰਦੇ ਦੀ ਪੜਤ ਜੀ ਬਣ ਜਾਂਦੀ ਹੈ ਨਾ। ਇਹ ਹੁਣ ਹਰੇਕ 6 ਮਹੀਨੇ ਜਦੋਂ ਇਲੈਕਸ਼ਨ ਬਦਲਦਾ ਤੇ ਬਸ 6 ਮਹੀਨੇ ਪਹਿਲਾਂ ਦੂਜੀ ਪਾਰਟੀ ਜਾਂਦਾ ਡੱਡੂ ਛਾਲ ਮਾਰ ਕੇ। ਤੇ ਉਹ ਮੁੰਡਿਆਂ ਨੇ ਬਾਕੀ ਤੁਹਾਨੂੰ ਦੱਸਿਆ ਹੀ ਮੇਰੇ ਆਉਣ ਤੋਂ ਪਹਿਲਾਂ ਸਾਰਾ ਕੁਝ।
ਜੀ ਜੀ ਜੀ।
ਤੇ ਬਸ ਚੌਧਰ ਦੀ ਭੁੱਖ ਹੈ।
ਜੀ ਜੀ।
ਉਹਨਾਂ ਬੰਦਿਆਂ ਪੱਠਾ ਬਾਤਾ, ਉਹਨਾਂ ਬੰਦਿਆਂ ਨੂੰ ਅੱਗੇ ਨਹੀਂ ਆਉਣ ਦਿੱਤਾ।
ਬਾਤਾ ਹਾਂਜੀ ਹਾਂਜੀ।
ਇਹਦਾ ਨਾਮ ਸਿਉਂ ਸੋਹਣੇ ਨੇ ਜੀ, ਇਹ ਚੰਗੀ ਸੇਵਾ ਕਰਾਂਗੇ ਜੀ ਅਸੀਂ।
ਵਾਹ ਜੀ ਵਾਹ ਮੁੰਡੇ, ਕਿਉਂਕਿ ਚਲੋ ਇਸ ਗੱਲ ਤੋਂ ਹੈਗੀ ਆ।
ਇਹ ਗੱਲ ਆ ਜਿਹੜੀ ਕਹਿੰਦੇ ਅਸੀਂ ਇਹ ਸੇਵਾ ਸਿਉਂ ਇਹਦੀ ਚੰਗੀ ਸੇਵਾ ਕਰਾਂਗੇ, ਕਿਉਂਕਿ ਇਹ ਵੋਟਾਂ ਆ ਗਈਆਂ, ਇਦਾਂ ਦੇ ਚੌਧਰੀ ਪਿੰਡ ਦੇ ਵਿੱਚੋਂ ਬਹੁਤ ਜ਼ਿਆਦਾ ਤੁਹਾਨੂੰ ਮਿਲ ਜਾਣੇ ਆ। ਇਹ ਚੀਜ਼ਾਂ ਇੱਥੇ ਹੁੰਦੀਆਂ ਸਾਡੇ ਪੰਜਾਬ 'ਚ। ਇਸੇ ਕਰਕੇ ਪੰਜਾਬ ਦਾ ਭੱਠਾ ਕਿਵੇਂ ਬੈਠਾ, ਇੱਕ ਇੱਕ ਪਿੰਡ ਕਰਕੇ, ਇੱਕ ਇੱਕ ਮੁਹੱਲਾ ਕਰਕੇ। ਜਦੋਂ ਇਹੋ ਜਿਹੇ ਬੰਦੇ ਉੱਥੇ ਹੁੰਦੇ ਆ, ਚਿੱਟੇ ਲੀੜੇ ਪਾਏ, ਚੰਗੀ ਪੱਗ ਬੰਨ੍ਹੀ ਆ, ਠੀਕ ਆ, ਨਾਲ ਬੀਬਾ ਜੀ ਵੀ ਆਏ ਸੀ ਵੀ ਮਾਣ ਸਨਮਾਨ ਕਰਨਾ, ਲੇਖਕ ਵੀ ਸ਼ਰਮਿੰਦਾ ਹੋਏ ਆ, ਇਹਨਾਂ ਨੂੰ ਸੱਦਿਆ ਗਿਆ। ਪਰ ਮੈਂ ਨੌਜਵਾਨਾਂ ਦੀ ਦਾਦ ਦੇਣੀ ਬਣਦੀ ਹੈ ਇਸ ਗੱਲ ਦੀ, ਕਿਉਂਕਿ ਇਹ ਬੰਦੇ ਨੂੰ ਵੀ ਜਿਹੜਾ ਜ਼ਖਮੀ ਕੀਤਾ ਗਿਆ, ਹਮਲਾ ਕੀਤਾ ਗਿਆ, ਇਹਨਾਂ ਨੇ ਉਦਮ ਕੀਤਾ। ਮੈਂ ਕਹਿੰਦਾ ਤੁਹਾਡੇ ਪਿੰਡ ਦੇ ਵਿੱਚ ਇਹ ਜੇ ਦੋਗਲੇ ਬੰਦੇ ਆ, ਉਹਨਾਂ ਨੂੰ ਦੋਗਲੇ ਅਵਾਰਡ ਦੇਣੇ ਬਣਦੇ ਆ। ਜੇ ਨਹੀਂ ਬਣਦੇ ਤਾਂ ਤੁਸੀਂ ਇਹ ਗੱਲ ਦੱਸੋ, ਠੀਕ ਆ? ਤੁਹਾਡੇ ਸਾਹਮਣੇ ਸਾਰੀ ਪੋਲ ਖੁੱਲ ਗਈ ਆ ਸੇਵਾ ਸਿਉਂ ਦੀ। ਇਹੋ ਜਿਹੇ ਬੰਦੇ ਨਿਕੰਮੇ ਜਿਹੜੇ ਪਿੰਡਾਂ ਦੇ ਵਿੱਚ ਦਗੜ ਜੀ।
ਓਏ, ਕੀ ਗੱਲ ਆ ਤੈਨੂੰ? ਗੱਲ ਕੀ ਆ ਯਾਰ, ਲੈ ਕੇ 150 ਦਾ ਮੋਬਾਈਲ ਤੇ ਇੱਥੇ ਚੱਕ ਕੇ ਮੈਂ ਆ ਜਾਂਦਾ।
ਨਹੀਂ, ਮੈਂ ਕਹਿੰਦਾ ਸੱਚ ਆ, ਤੂੰ ਮੇਰੇ ਸਾਡਾ 150 ਦਾ ਚੰਗਾ, ਸਾਡਾ 150 ਦਾ ਹੀ ਚੰਗਾ।
ਤੂੰ ਮੇਰੇ ਬਾਰੇ ਵੇਖਿਆ ਕੀ ਆ? ਚੱਲ ਕੋਈ ਨਹੀਂ ਯਾਰ, ਵੇਖ।
ਨਹੀਂ ਚੱਲ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਚਲੋ ਲੜਨਾ ਨਹੀਂ ਯਾਰ, ਉਹ ਲੜਨਾ ਨਹੀਂ। ਆਹ ਵੇਖੋ ਤੁਸੀਂ ਇਹੋ ਜਿਹੇ ਬੰਦਿਆਂ ਦੇ ਹਸ਼ਰਾ ਜਿਹੜੇ ਹੁੰਦੇ ਹੈਗੇ, ਠੀਕ, ਉਹਨਾਂ ਨੂੰ ਇਹ ਚੀਜ਼ਾਂ ਦਾ ਹੱਕ। ਕੀ ਕਹੋਗੇ ਤਾਰਾ ਸਿੰਘ ਜੀ ਜਾਂਦੇ ਜਾਂਦੇ?
ਨਹੀਂ, ਬਸ ਵਧੀਆ ਕੀਤਾ ਮੁੰਡਿਆਂ ਨੇ ਤੇ ਇਹ ਉਪਰਾਲੇ ਮੈਂ ਕਹਿਣਾ ਵੀ ਪਿੰਡ ਪਿੰਡ ਹੀ ਹੋਣੇ ਚਾਹੀਦੇ ਆ, ਵੀ ਜਿਹੜੇ ਇਹੋ ਜਿਹਾ ਕੁਝ ਕਰਦੇ ਆ ਨਾ ਬੰਦੇ, ਵੀ ਇਹਨਾਂ ਨੇ ਸਾਰਾ ਕੁਝ ਮੁੰਡਿਆਂ ਨੇ ਦੱਸਿਆ ਸੀ ਮੈਨੂੰ, ਕਹਿੰਦੇ ਵੀ ਇਹਦਾ ਮੈਂ ਵੀ ਜਾਣਦਾ ਹੀ ਆ, ਕਿਉਂਕਿ ਜਦੋਂ ਪਿੰਡ ਬਾਰੇ ਸੋਚਦੇ ਆ, ਇਹ ਬੰਦੇ ਦਾ ਕੰਮ ਹੀ ਇਹ ਹੈ।
ਜੀ।
ਇੱਕ ਪਾਸੇ ਤਾਂ ਹਿੱਸਾ ਪੱਤੀਆਂ ਕੀਤੀਆਂ ਚਿੱਟਾ ਚੋਟਾ ਤੇ ਹੋਰ ਨਸ਼ੇ ਵੇਚਣ ਵਾਲਿਆਂ ਨਾਲ, ਜਦੋਂ ਕੋਈ ਫੜਿਆ ਜਾਂਦਾ ਉਦੋਂ ਇਹ ਜਾਂਦਾ ਥਾਣੇ ਮੂਹਰੇ ਗੁਪਤ, ਜੇ ਨਹੀਂ ਗੱਲ ਬਣਦੀ ਕੋਈ ਧਰਨਾ ਪ੍ਰਦਰਸ਼ਨ ਲੱਗਦਾ ਤੇ ਇਹ ਮੂਹਰੇ ਬਹਿੰਦਾ ਚੌਂਕੜੀ ਮਾਰ ਕੇ। ਇਹ ਮੁੰਡਿਆਂ ਨੇ ਕਿਹਾ ਵੀ ਅਸੀਂ ਤਾਂ ਉਹਦਾ ਮਾਣ ਸਨਮਾਨ ਚੰਗੇ ਤਰੀਕੇ ਨਾਲ ਕਰਨਾ, ਤਰੀਕੇ ਨਾਲ ਮਾਣ ਸਨਮਾਨ ਕਰਨਾ ਹੈ। ਤੇ ਇਹਨਾਂ ਨੇ ਦੱਸਤਾ ਸੀ ਵੀ ਆਹ ਪ੍ਰੋਗਰਾਮ ਹੈ। ਮੈਂ ਤਾਂ ਕਹਿੰਦਾ ਪਿੰਡ ਪਿੰਡ ਦੋਗਲਾ ਕੀ, ਜਿਵੇਂ ਮੁੰਡੇ ਨੇ ਆਖਿਆ ਵੀ ਚਾਹੇ ਨਸ਼ਾ ਵੇਚਣ ਵਾਲੇ ਆ, ਚਾਹੇ ਵਿਕਾਉਣ ਵਾਲੇ, ਜਿਹੜੇ ਇਹੋ ਜਿਹੇ ਦੋਗਲੇ ਬੰਦੇ ਪਾਰਟੀਆਂ 'ਚ ਬੈਠੇ ਆ, ਕਦੇ ਕਦੇ ਉਧਰ ਕਦੇ ਉਧਰ। ਮੈਂ ਸਹੀ ਆਖਿਆ ਨੇ ਵੀ ਛਿੱਤਰਾਂ।
ਸੇਵਾ ਸਿੰਘ ਮੁਰਦਾਬਾਦ,
ਲਓ,
ਸੇਵਾ ਸਿੰਘ ਮੁਰਦਾਬਾਦ।
ਉਹ ਬੰਦੇ ਨੇ ਆਪਦੇ ਨਾਮ ਨੂੰ ਵੀ ਲਾਜ ਲਾ ਕੇ ਰੱਖਤੀ। ਮੈਂ ਇਹ ਗੱਲ ਕਹਿਣੀ ਚਾਹਣਾ, ਨਾਂ ਵੇਖੋ ਸੇਵਾ ਸਿੰਘ ਰੱਖਿਆ, ਕਰਤੂਤਾਂ ਕਿਹੋ ਜਿਹੀਆਂ ਕੀਤੀਆਂ, ਠੀਕ ਆ, ਤੁਹਾਡੇ ਸਾਹਮਣੇ। ਪਰ ਕੀ ਐ ਇਸ ਤਰ੍ਹਾਂ ਦਾ ਹੋਣਾ ਚਾਹੀਦਾ? ਉੱਥੇ ਤੁਸੀਂ ਜਿਹੜਾ ਸਾਰਾ ਮਾਹੌਲ ਵੇਖਿਆ, ਸੇਵਾ ਸਿੰਘ ਦੀ ਜਿਹੜੀ ਸੇਵਾ ਇੱਥੇ ਕਰ ਦੇਣੀ ਸੀਗੀ ਜੇ ਕਿਤੇ ਔਨ ਕੈਮਰਾ ਨਾ ਹੁੰਦਾ। ਅਸਲ ਦੇ ਵਿੱਚ ਆ ਜਿਹੜੇ ਅਵਾਰਡ ਤੇ ਸ਼ਬਦ ਲਿਖੇ ਆ, ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਅਵਾਰਡ ਦੀ ਲੋੜ ਆ, ਦੋਗਲੇ ਅਵਾਰਡ ਦੀ, ਤੁਹਾਡੇ ਪਿੰਡ, ਸ਼ਹਿਰ, ਮੁਹੱਲੇ ਦੇ ਵਿੱਚ ਕਿਤੇ ਵੀ, ਠੀਕ ਆ, ਇਹ ਬੰਦਿਆਂ ਦੀ ਬਹੁਤ ਜ਼ਿਆਦਾ, ਇਹੋ ਜਿਹੇ ਬੰਦਿਆਂ ਨੂੰ ਇਹ ਅਵਾਰਡ ਦੇਣੇ ਚਾਹੀਦੇ ਆ ਜਿਹੜੇ ਗਲਤ ਕੰਮ ਕਰਦੇ ਆ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਸਾਡੀ ਕੋਸ਼ਿਸ਼ ਰਹੀ ਆ ਹਰ ਵਾਰ ਜਿੱਦਾਂ ਦਾ ਮਾਹੌਲ ਆ ਪੰਜਾਬ ਨੂੰ ਬਚਾਉਣ ਲਈ ਅਸੀਂ ਕੋਸ਼ਿਸ਼ ਕਰਦੇ ਆ। ਸਾਡੀ ਸਾਰੀ ਮਲੂਕਾ ਟੀਮ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਆ। ਕਿੱਦਾਂ ਦਾ ਉਪਰਾਲਾ ਲੱਗਿਆ ਤੇ ਤੁਸੀਂ ਦੱਸਣਾ ਤਾਂ ਨਾਮ ਲਿਖ ਕੇ ਤੁਹਾਡੇ ਪਿੰਡ, ਸ਼ਹਿਰ, ਮੁਹੱਲੇ ਦੇ ਵਿੱਚ ਐਸ ਅਵਾਰਡ ਦੇ ਹੱਕਦਾਰ ਕੌਣ ਕੌਣ ਲੋਕ ਨੇ, ਠੀਕ ਆ? ਤੇ ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।